ਸ਼ੰਭੂ ਬਾਡਰ ਤੇ ਕਿਸਾਨਾਂ ਨਾਲ ਹੋਈ ਧੱਕੇਸ਼ਾਹੀ ਦੇ ਵਿਰੁੱਧ ਵਿੱਚ ਬਟਾਲਾ ਦੇ ਕਿਸਾਨਾਂ ਨੇ ਖੱਟਰ ਅਤੇ ਕੇਂਦਰ ਸਰਕਾਰ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਦਿੱਲੀ ਲਈ ਰਵਾਨਾ ਹੋਏ ਕਿਸਾਨਾਂ ਦੇ ਕਾਫਲੇ ਨੂੰ ਸ਼ੰਭੂ ਬਾਡਰ ਤੇ ਖੱਟਰ ਸਰਕਾਰ ਦੇ ਧੱਕੇਸ਼ਾਹੀ ਦਾ ਸ਼ਿਕਾਰ ਹੋਣਾ ਪਿਆ। ਕਿਸਾਨਾਂ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਰਬੜ ਦੀਆਂ ਗੋਲੀਆਂ ਚਲਾਈਆਂ ਗਏ ਇਸ ਧੱਕੇਸ਼ਾਹੀ ਦੇ ਵਿਰੁੱਧ ਵਿੱਚ ਬਟਾਲਾ ਦੇ ਫੁਵਾਰਾ ਚੌਂਗ ਵਿੱਚ ਕਰਾਤੀਕਰ ਕਿਸਾਨ ਯੂਨੀਅਨ ਦੇ ਵੱਲੋਂ ਖੱਟਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰਾਂ ਦੀਆਂ ਇਹ ਤੱਕ ਛਾਇਆਂ ਦੇ ਖਿਲਾਫ ਇਕਜੁੱਟ ਹੋ ਕੇ ਲੰਬਾ ਸੰਘਰਸ਼ ਵਿੱਢਿਆ ਜਾਵੇਗਾ ਰੇਲ ਅਤੇ ਸੜਕੀ ਆਵਾਜਾਈ ਰੋਕੀ ਜਾਵੇਗੀ ਅਤੇ ਪੂਰਾ ਦਿੱਲੀ ਦਾ ਕਹਿਰਾਵ ਕਰਦੇ ਹੋਏ ਸਰਕਾਰਾਂ ਦੀ ਇਹਨਾਂ ਧੱਕੇਸ਼ਾਹੀਆਂ ਦੇ ਵਿਰੁੱਧ ਆਵਾਜ਼ ਬੁਲੰਦ ਕਰਦੇ ਸਰਕਾਰ ਦੇ ਨੱਕ ਵਿੱਚ ਦਮ ਕੀਤਾ ਜਾਵੇਗਾ ਅੱਜ ਪਤਲਾ ਮੋਦੀ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਫੋਕਿਆ ਕਿਉਂਕਿ ਐਟੇ ਟਾਈਮ ਜਿਹੜੀ ਖੱਟੜ ਸਰਕਾਰ ਨੇ ਉੱਥੇ ਬਾਰਡਰਾਂ ਤੇ ਗਏ ਹੋਏ ਸ਼ਾਂਤਮਈ ਪ੍ਰਦਰਸ਼ਨ ਕਰਦੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਅਥਰੂ ਕਹਦੇ ਸੋ ਗੋਲੇ ਚਲਾਏ ਡਰੋਨਾਂ ਰਾਹੀਂ ਗੋਲੇ ਛੁੱਟੇ ਲਾਠੀ ਚਾਰਜ ਕੀਤਾ ਉਹਦੇ ਖਿਲਾਫ ਅੱਜ ਹੀ ਸਾਡੀ ਮੀਟਿੰਗ ਉੱਪਰ ਹੋ ਕੇ ਤੇ ਫੈਸਲਾ ਹੋਇਆ ਸੀ ਐਟ ਟਾਈਮ ਮੀਟਿੰਗ ਕਰ ਰਹੇ ਸੀ ਤੇ ਸਾਨੂੰ ਇਹ ਜੱਕਦਮ ਐਕਸ਼ਨ ਲੈਣਾ ਪੈ ਗਿਆ 16 ਨੂੰ ਭਾਰਤ ਬੰਦ ਦੀ ਕਾਲ ਆ ਦੇਸ਼ ਦੀਆਂ ਪੂਰੀਆਂ ਟ੍ਰੇਡ ਯੂਨੀਅਨਾਂ ਕਿਸਾਨ ਜਥੇਬੰਦੀਆਂ ਮਜ਼ਦੂਰ ਮਲਾਜ਼ਮ ਟਰਾਂਸਪੋਰਟਰ ਰੇਲਵੇ ਉਹਨਾਂ ਦੇ ਸੱਦੇ ਦੇ ਮੁਤਾਬਕ 500 ਜਥੇਬੰਦੀ ਦੇ ਸੱਦੇ ਮੁਤਾਬਕ 16 ਨੂੰ ਭਾਰਤ ਬੰਦ ਕਰਨਾ ਆ ਕਿਹੜਾ ਇਹ ਇਨਾਂ ਨੇ ਸਾਡੀਆਂ ਦੋਤਰ ਜਥੇ ਬੰਦੀਆਂ ਤੇ ਤੇ ਤਸ਼ੱਦਦ ਕੀਤਾ ਆ ਉਹਦੇ ਸਬੰਧ ਵਿੱਚ ਅੱਜ ਵੀ ਸ='%20ਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਆ ਸਾਨੂੰ ਸ਼ਾਮ ਨੂੰ ਦੇਸ਼ ਆ ਜਾਣਾ ਕੱਲ ਨੂੰ ਦੇਸ਼ ਆ ਜਾਣਾ 16 ਦੇ ਭਾਰਤ ਬੰਨ ਤੋਂ ਬਾਅਦ ਸਾਡੀ ਪੂਲ ਤਿਆਰੀ ਆ ਅਸੀਂ ਟਰੈਕਟਰਾਂ ਤੇ ਤਰਪਾਲਾਂ ਕੱਸ ਕੇ ਤਿਆਰੀ ਤਿਆਰੀ ਕਰ ਲਈ ਆ ਇਹ ਨਹੀਂ ਕਿ ਸਾਡੇ ਉਹਨਾਂ ਖਸਾਨਾਂ ਤੇ ਤਸ਼ੱਦਦ ਕਰਨਗੇ ਇਸ ਵੇਲੇ ਜਦੋਂ ਸ='%20ਯੁਕਤ ਮੋਰਚੇ ਦਾ ਫੈਸਲਾ ਉੱਤੋਂ ਆ ਜਾਂਦਾ ਅੱਜ ਦੀ ਮੀਟਿੰਗ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਚਾਰ ਫੇਰੇ ਤੋਂ ਚੱਲ ਕੇ ਤੇ ਇੱਕ ਦਿੱਲੀ ਨੂੰ ਕੇਹਰਾ ਪਾਵਾਂਗੇ ਇਹ ਹੋਰ ਕੋਈ ਐਕਸ਼ਨ ਵੀ ਮੋਰਚੇ ਦਾ ਆ ਜਾਂਦਾ ਹੋ ਸਕਦਾ ਆ ਜਾਂਦਾ ਵੀ ਜਿੰਨੇ ਵੀ ਜੇ ਉਹ ਗਾਂ ਨਹੀਂ ਨੰਗਣ ਦਿੰਦੇ ਤੇ ਐਕਸ਼ਨ ਆ ਸਕਦਾ ਕਿ ਇਹਨਾਂ ਦੇ ਜਿੰਨੇ ਵੀ ਭਾਜਪਾ ਦੇ ਮੰਤਰੀ ਨੇ ਜਿੱਥੇ ਜਿੱਥੇ ਆ ਗਏ ਨੇ ਉਹਨਾਂ ਦੇ ਘਰਾਂ ਦੇ ਘਰਾਓ ਕਰਕੇ ਨੱਕ ਜਦਮ ਕਰ ਦੇਾਂਗੇ ਕਿਉਂਕਿ ਅਸੀਂ ਅੱਗੇ 13 ਮਹੀਨੇ ਦੇ ਸੰਘਰਸ਼ ਵਿੱਚ ਵੇਖਿਆ ਆ ਕਿ ਕਿੱਦਾਂ ਆ ਇਹਨਾਂ ਨੂੰ ਮਨਾਉਣਾ ਆ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਦੀ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਜਿਹੜਾ ਸਮੁੱਚੇ ਭਾਰਤ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰ ਰਿਹਾ ਇਹ ਗੁੰਡਾਗਰਦੀ ਕਰ ਰਿਹਾ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ 16 ਜਨ ਪੰਜਾਬ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਦੋਵਾਂ ਦਾ ਪਤਲਾ ਪੂਕਿਆ ਹੈ ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਕਿਸਾਨਾਂ ਤੇ ਉਹਨਾਂ ਦਾ ਆਪਣਾ ਅੰਦੋਲਨ ਕਰਨ ਦਾ ਹੱਕ ਹੀ ਖਤਮ ਕਰ ਰਹੇ ਨੇ ਇੱਕ ਰਸਤੇ ਦੇ ਵਿੱਚੋਂ ਲੰਘ ਕੇ ਜਾਣਾ ਹੈ ਅੰਦੋਲਨ ਕਰਨਾ ਹੈ ਰਸਤਿਆਂ ਤੇ ਅਸੀਂ ਹੁਣ ਚੱਲ ਵੀ ਨਹੀਂ ਸਕਦੇ ਇੰਨੀ ਮਾੜੀ ਲਾਟੇ ਕਰ ਰਹੇ ਨੇ ਉਹਨਾਂ ਨੂੰ ਦੱਸਣ ਲਈ ਕਿ ਅਸੀਂ ਸਾਰੇ ਆਪਣੇ ਭਰਾਵਾਂ ਦੇ ਨਾਲ ਆ ਜਿਹੜੇ ਉੱਥੇ ਖੜੇ ਆ ਜਿੱਦਣ ਆਵਾਜ਼ ਮਾਰਨਗੇ 1 ਮਿੰਟ 'ਚ ਉੱਥੇ ਪਹੁੰਚ ਜਾਗੇ ਇੱਕ ਇੱਥੋਂ 2 ਘੰਟੇ ਲੱਗਣੇ 2 ਘੰਟੇ 'ਚ ਅਸੀਂ ਉੱਥੇ ਪਹੁੰਚ ਜਾਗੇ ਫਿਰ ਇਹਨਾਂ ਦੀ ਜਿਹੜੀ ਪੁਲਿਸ ਆ ਇਹਨਾਂ ਦੀ ਮਿਲਟਰੀ ਉਹਨੂੰ ਹਥਿਆਰ ਸੁਟਣੇ ਪੈਣਗੇ ਜਿੱਦਣ ਪੰਜਾਬ ਤੁਰ ਪਿਆ ਤੇ 16 ਤਰੀਕ ਤੋਂ ਬਾਅਦ ਬਹੁਤ ਉਮੀਦ ਆ ਕਿ ਕਾਲ ਆ ਜਾਏਗੀ ਤੇ ਆਪਾਂ ਸਾਰੇ ਉੱਧਰ ਨੂੰ ਚੱਲਾਂਗੇ ਤੇ ਇਹਨਾਂ ਦੇ ਹਥਿਆਰ ਛਟਾ ਦਾਂਗੇ ਇੱਕ ਵਾਰ ਹੀ ਕੀ ਲੱਗਦਾ ਕਦੇ ਹਾਲਾਤ ਨਾ ਆਪਾਂ ਤੇ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਨਹੀਂ ਵੇਖਿਆ ਹੁਣ ਹੀ ਦੇਖ ਰਹੇ ਆ ਏਡੇ ਮਾੜੇ ਹਾਲਾਤ ਉਦੋਂ ਜਦੋਂ ਛੋਟੇ ਹੁੰਦੇ ਆ ਖਾੜਕੂਆਦ ਵੇਲੇ ਕੁਛ ਇਦਾਂ ਦੇ ਹਾਲਾਤ ਹੋਏ ਸੀ ਉਸ ਤੋਂ ਬਾਅਦ ਆ ਹੁਣ ਇਹ ਹਾਲਾਤ ਆਪਾਂ ਵੇਖਣ ਦੇ ਕਿ ਏਡੇ ਮਾੜੇ ਹਾਲਾਤ ਸਰਕਾਰਾਂ ਜਿਨ੍ਹਾਂ ਕੋ ਵੋਟ ਲੈ ਕੇ ਜਿੱਤਦੀਆਂ ਨੇ ਜਿਨ੍ਹਾਂ ਦੇ ਭਲੇ ਦੀ ਗੱਲ ਕਰਦੀਆਂ ਨੇ ਹਮੇਸ਼ਾ ਇਹੋ ਹੀ ਗੱਲ ਕਰਦੇ ਨੇ ਕਿ ਤੁਹਾਡਾ ਹੀ ਭਲਾ ਕਰਾਂਗੇ ਸਕੂਲ ਕਾਲਜ ਸਾਰਾ ਕੁਝ ਉਸ ਤੋਂ ਬਾਅਦ ਵੋਟਾਂ ਲੈ ਕੇ ਬਣ ਕੇ ਵੱਡੇ ਬਦਮਾਸ਼ ਬਣ ਜਾਂਦੇ ਨੇ ਫਿਰ ਡੰਡਾ ਲੈ ਕੇ ਹੁਣ ਤੇ ਗੋਲੀਆਂ ਚਲਾਉਣ ਟਾਇਪ ਇਹਨੇ ਉੱਥੇ ਪੱਕੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਸਾਡੇ ਬੰਦਿਆਂ ਤੇ ਇਹ ਕੰਮ ਅਸੀਂ ਨਹੀਂ ਹੋਣ ਦਿਆਂਗੇ ਸਰ ਕਾਂਗਰਸ ਪਾਰਟੀ ਤੁਹਾਡੀ ਹੈ ਕੋਈ ਪਾਰਟੀ ਕੋਈ ਪਾਰਟੀ ਜਿਹੜੀ ਹੈ ਮੈਂ ਤੇ ਕਿਸਦੇ ਵੀ ਆ ਸਕਦੀ ਆਪਾਂ ਨੂੰ ਰੋਕ ਨਹੀਂ ਸਕਦੇ ਸਾਡੀ ਮੈਂ ਤੇ ਕੋਈ ਪਾਰਟੀ ਨਹੀਂ ਹੈ ਸਾਡੀ ਮੈਂ ਤੇ ਕਿਸਾਨ ਮਜ਼ਦੂਰ ਮਲਾਜਮ ਲੋਕ ਆ ਉਹਨਾਂ ਨੂੰ ਆਉਣਾ ਹੀ ਪੈਂਦਾ ਵਾ ਮੈਦ ਦੇਣੀ ਪੈਂਦੀ ਉਹ ਕਰਨ ਕਿ ਉਹ ਆਪਣੀਆਂ ਵੋਟਾਂ ਕਰਕੇ ਦਿੰਦੇ ਨੇ ਬਾਕੀ ਉਹ ਕੇਸ ਸਾਡੇ ਸਟੇਜ ਤੇ ਨਹੀਂ ਬੋਲ ਸਕਦੇ ਕੁਝ ਨਹੀਂ ਕਰ ਸਕਦੇ ਉਹ ਮੈਦ ਦੇ ਦੇਣ ਪਰ ਸਾਡੀ ਮੈਦ ਕਦੀ ਵੀ ਨਹੀਂ ਕਿਸੇ ਪਾਰਟੀ ਨੂੰ ਹੋਊਗੀ